ਪਿੰਡਾਂ ਦੇ ਵਿੱਚ ਵਿਚਰ ਰਹੇ ਹੋ, ਕਿਸ ਤਰ੍ਹਾਂ ਦਾ ਮਾਹੌਲ ਆ ਜੀ ਵੋਟਾਂ ਦਾ?
ਅ, ਬਹੁਤ ਹੀ ਅੱਛਾ ਮਾਹੌਲ ਹੈ ਜੀ। ਮੈਂ ਸਵੇਰ ਤੋਂ ਤਕਰੀਬਨ ਪਹਿਲਾਂ ਮੈਂ ਗਿਆ ਸੀਗਾ ਜੀ ਲਾਹੌਰਾਂ ਕਲਾਂ, ਉਸ ਤੋਂ ਬਾਅਦ ਫਿਰ ਮੈਂ ਗਿਆ ਜੀ ਅ, ਆਪਣਾ ਅ, ਮੱਲੇਵਾਲ, ਫਿਰ ਉਸ ਤੋਂ ਬਾਅਦ ਬਿੜਵਾਲ, ਹੁਣ ਜਾਤੀਵਾਲ ਦੇ ਵਿੱਚ ਹਾਂ ਜੀ। ਬੜਾ ਅੱਛਾ ਮਾਹੌਲ ਹੈ ਜੀ ਔਰ ਪਿੰਡਾਂ ਦੇ ਲੋਕ ਖੁਸ਼ ਨੇ ਸਰਕਾਰ ਦੇ ਕੰਮਾਂ ਤੋਂ, ਕਹਿੰਦੇ ਅਸੀਂ ਵੋਟਾਂ ਜ਼ਰੂਰ ਪਾਵਾਂਗੇ ਜੀ। ਔਰ ਕਾਂਗਰਸ ਅਕਾਲੀਆਂ ਕੋਲੇ ਤਾਂ ਕੈਂਡੀਡੇਟ ਹੀ ਨਹੀਂ ਪੂਰੇ ਹੋਏ ਜੀ। ਇਹ ਥੋਪ ਇਹ ਥੋਪਦੇ ਸਾਡੇ 'ਤੇ ਸੀ ਵੀ ਐਨ ਓ ਸੀ ਨਹੀਂ ਜਾਰੀ ਕਰਦੇ, ਇਹ ਸਾਡੇ ਨਾਲ ਧੱਕਾ ਹੋ ਰਿਹਾ ਜੀ। ਤਾਂ ਤੁਸੀਂ ਦੇਖੋ ਕਿ ਕਿਸੇ ਵੀ ਅਕਾਲੀ ਦਲ ਦੇ, ਕਿਸੇ ਵੀ ਕਾਂਗਰਸ ਦੇ ਪੇਪਰ ਨਹੀਂ ਕੈਂਸਲ ਹੋਏ। ਜਿਹੜੇ ਹੋਏ ਨੇ ਜੀ, ਸਾਡੇ ਵੀ ਕੈਂਡੀਡੇਟ ਦੇ ਹੋਏ ਨੇ, ਉਹ ਟੈਕਨੀਕਲੀ ਗਲਤੀ ਕਰਕੇ ਹੋਇਆ ਕਿ ਕੋਈ ਡਾਕੂਮੈਂਟ ਨਹੀਂ ਸੀ ਲੱਗਿਆ ਨਾਲ ਜਾਂ ਕਿਸੇ ਨੇ ਜਾਤੀ ਸਰਟੀਫਿਕੇਟ ਨਹੀਂ ਸੀ ਲਾਇਆ, ਉਹਦੇ ਕਰਕੇ ਜਿਹੜੇ ਪੇਪਰ ਉਹ ਕੈਂਸਲ ਹੋਏ ਆ। ਅੱਜ ਜਾਤੀਵਾਲ ਪਿੰਡ ਦੇ ਵਿੱਚ ਬਹੁਤ ਸਾਰੇ ਭਰਾ ਸਾਡੇ ਜਿਹੜੇ ਜੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਵੀ ਹੋਏ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਅਮਰਤ ਮ- ਮੇਰਾ ਵੀਰ ਹਾਂਜੀ, ਅ, ਹਾਂ ਹਾਂ ਅਮਰ ਜੀ, ਇਹ ਅੱਜ ਆਏ ਨੇ ਸਾਡੇ 'ਚ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਔਰ ਮੈਂ ਉਮੀਦ ਕਰਦਾ, ਮੈਂ ਤਾਂ ਅਕਸਰ ਇੱਕੋ ਗੱਲ ਕਹਿਣਾ ਕਿ ਹਮੇਸ਼ਾ ਪਰਮਾਤਮਾ ਤੋਂ ਡਰ ਕੇ ਗੱਲ ਕਰਦਾ ਕਿ ਉੱਚਾ ਬੋਲ ਨਾ ਬੋਲੀਏ, ਕਰਤਾਰੋਂ ਡਰੀਏ, ਕਿਤੇ ਉੱਚਾ ਬੋਲ ਪਰਮਾਤਮਾ ਨਾ ਬੁਲਾਵੇ। ਕੰਮ ਦੀ ਗੱਲ ਕਰਾਂਗੇ, ਸਕੂਲਾਂ ਦੀ ਗੱਲ ਕਰਾਂਗੇ, ਹਸਪੀਟਲ ਦੀ ਗੱਲ ਕਰਾਂਗੇ, ਸੜਕਾਂ ਦੀ ਗੱਲ ਕਰਾਂਗੇ, ਵਾਤਾਵਰਨ ਦੀ ਗੱਲ ਕਰਾਂਗੇ, ਪੜ੍ਹਾਈ ਦੀ ਗੱਲ ਕਰਾਂਗੇ, ਚੰਗੇ ਭਵਿੱਖ ਦੀ ਗੱਲ ਕਰਾਂਗੇ, ਨੌਕਰੀਆਂ ਦੀ ਗੱਲ ਕਰਾਂਗੇ। ਉਹਦੇ ਬਿਹਾਫ 'ਤੇ ਨਾ- ਜਿਹੜਾ ਜੀ ਵੋਟ ਪਾਉਣ ਦੀ ਬੇਨਤੀ ਕੀਤੀ ਹੈ। ਸੰਗਤ ਨੇ ਬੜੇ ਖਿੜੇ ਮੱਥੇ ਗੱਲ ਪ੍ਰਵਾਨ ਕੀਤੀ ਹੈ ਕਿ ਬਿਲਕੁਲ ਅਸੀਂ ਤੁਹਾਡੇ ਨਾਲ ਹਾਂ। ਔਰ ਤੁਹਾਡੇ ਜਿਹੜੇ ਸਾਡੇ ਇੱਥੋਂ ਬਲਾਕ ਸੰਮਤੀ ਦੇ ਉਮੀਦਵਾਰ ਨੇ ਜੀ ਦਲਜੀਤ ਸਿੰਘ ਰਹਿਮਨ ਮਾਜਰੀ ਬਹਿਬਲਪੁਰ ਤੋਂ, ਔਰ ਸਾਡੇ ਜ਼ੋਨ ਟੌਹੜਾ ਤੋਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਦੀ ਚੋਣ ਲੜ ਰਹੇ ਆ ਨਿਰਭੈ ਸਿੰਘ ਘੁੰਡਰ, ਇਹ ਦੋ ਸਾਡੇ ਉਮੀਦਵਾਰ ਨੇ ਇਸ ਇਸ ਹਲਕੇ ਤੋਂ ਇਲੈਕਸ਼ਨ ਲੜ ਰਹੇ ਆ ਤੇ ਇਹ ਪੂਰੀ ਅ, ਸਾਨੂੰ ਵਿਸ਼ਵਾਸ ਦਵਾਇਆ ਸੰਗਤ ਨੇ ਕਿ ਦੋਨਾਂ ਨੂੰ ਵੱਡੀ ਲੀਡ ਨਾਲ ਜਿਤਾ ਕੇ ਅਸੀਂ ਜਿਹੜਾ ਜੀ ਉਹ ਜਿਤਾਵਾਂਗੇ। ਪਰ ਆਮ ਆਦਮੀ ਪਾਰਟੀ ਦੇ ਵਿੱਚ ਤੁਸੀਂ ਦੇਖਣਾ, ਪਹਾੜਪੁਰ ਦੀ ਪੂਰੀ ਪੰਚਾਇਤ ਕਾਂਗਰਸ ਛੱਡ ਕੇ ਆਮ ਪਾਰਟੀ ਸ਼ਾਮਲ ਹੋ ਗਈ। ਔਰ ਇੱਕ ਥੂਹੀ ਪਿੰਡ ਤੋਂ ਕਰਮ ਸਿੰਘ ਜਿਹੜੇ ਜਨਰਲ ਸਕੱਤਰ ਸੀ ਜ਼ਿਲ੍ਹਾ ਪਟਿਆਲਾ ਦੇ ਅਕਾਲੀ ਦਲ ਦੇ, ਉਹ ਆਮ ਆਦਮੀ ਪਾਰਟੀ ਸ਼ਾਮਲ ਹੋਏ ਨੇ ਹੁਣ ਪਿਛਲੇ ਹਫਤੇ। ਅੱਜ ਆ ਸਾਡੇ ਭਰਾ ਸ਼ਾਮਲ ਹੋਏ, ਇੱਥੋਂ ਪਤਾ ਲੱਗਦਾ ਕਿ ਆਮ ਆਦਮੀ ਪਾਰਟੀ ਦੀ ਨੀਤੀ ਤੇ ਨੀਅਤ ਚੰਗੀ ਹੈ ਜੀ।
ਅੱਜ ਕਿਹੜੀ ਪਾਰਟੀ ਚੋਂ ਸ਼ਾਮਲ ਹੋਏ ਨੇ, ਕਿਹੜੀ ਪਾਰਟੀ?
ਇਹ ਪਹਿਲਾਂ ਅਲੱਗ-ਅਲੱਗ ਪਾਰਟੀਆਂ 'ਚ ਕੰਮ ਕਰਦੇ ਰਹੇ ਨੇ ਜੀ, ਕੋਈ ਅਕਾਲੀ ਦਲ, ਕਾਂਗਰਸ, ਸਾਰੇ ਮਿਕਸ, ਸਾਰੇ ਭਰਾ, ਠੀਕ ਹੈ ਜੀ। ਤੇ ਹੁਣ ਸਾਰੇ ਆਮ ਆਦਮੀ ਪਾਰਟੀ ਲਈ ਕੰਮ ਕਰਨਗੇ ਤੇ ਘਰ ਘਰ ਸੁਨੇਹਾ ਵੀ ਪਹੁੰਚਾਉਣਗੇ ਤੇ ਮੈਂ ਸਾਰਿਆਂ ਨੂੰ ਜੀ ਆਇਆਂ ਕਹਿਣਾ ਜੀ।
ਮੈਡਮ ਸਿੱਧੂ ਨੇ ਕੱਲ ਬਿਆਨ ਦਿੱਤਾ ਕਿ ਜੇਕਰ ਨਵਜੋਤ ਸਿੰਘ ਸਿੱਧੂ ਨੂੰ ਸਿਆਸਤ ਦੇ ਵਿੱਚ ਸੀਐਮ ਫੇਸ ਅਨਾਉਂਸ ਕਰਦੇ ਨੇ ਤਾਂ ਉਹ ਆਉਣਗੇ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੇ ਬਿਆਨ?
ਦੇਖੋ, ਹਰ ਇਨਸਾਨ ਦਾ ਆਪਣਾ ਇੱਕ ਸਿਨੈਰੀਓ ਹੁੰਦਾ ਜੀ। ਨਵਜੋਤ ਸਿੰਘ ਸਿੱਧੂ ਸਾਹਿਬ ਬੜੇ ਸੀਨੀਅਰ ਨੇ, ਸਿਆਣੇ ਨੇ ਔਰ ਸਭ ਤੋਂ ਮੈਂ ਤਾਂ ਇਸ ਕਰਕੇ ਉਹਨਾਂ ਦਾ ਰਿਗਾਰਡ ਕਰਦਾ ਕਿ ਉਹ ਬਹੁਤ ਵੱਡੇ ਕ੍ਰਿਕਟਰ ਰਹੇ ਆ। ਉਹਨਾਂ ਨੇ ਭਾਰਤ ਦੇਸ਼ ਲਈ ਬਹੁਤ ਅੱਛੀ ਕ੍ਰਿਕਟ ਖੇਡੀ ਹੈ ਜੀ ਔਰ ਬੜੀ ਅੱਛੀ ਅੱਛੀਆਂ ਟੀਮਾਂ ਦੇ ਖਿਲਾਫ ਉਹਨਾਂ ਨੇ ਰਨ ਬਣਾਏ ਨੇ।
ਫਿਰ ਉਹ ਸਿਆਸਤ ਦੇ ਵਿੱਚ ਆ ਕੇ ਐਮ ਐਲ ਏ ਵੀ ਬਣੇ, ਰਾਜ ਸਭਾ ਬਣੇ, ਮੈਂਬਰ ਪਾਰਲੀਮੈਂਟ ਬਣੇ, ਮਿਨਿਸਟਰ ਵੀ ਰਹੇ ਆ। ਅਤੇ ਹੁਣ ਉਹਨਾਂ ਉਹਨਾਂ ਦੀ ਪਤਨੀ ਵੱਲੋਂ ਇਹ ਗੱਲ ਕਹੀ ਜਾਣੀ ਕਿ ਜੇ ਸਾਡੇ ਨਵਜੋਤ ਸਿੰਘ ਸਿੱਧੂ ਸਾਹਿਬ ਨੂੰ ਚੀਫ ਮਿਨਿਸਟਰ ਅਨਾਉਂਸ ਕਰੋਗੇ ਅਸੀਂ ਤਾਂ ਆਵਾਂਗੇ, ਇਹ ਉਹਨਾਂ ਦਾ ਆਪਣਾ ਮਸਲਾ ਹੈ ਜੀ। ਇਹ ਉਹਨਾਂ ਨੇ ਦੇਖਣਾ ਕਿ ਉਹਨਾਂ ਦੀ ਕੀ ਗੱਲਬਾਤ ਹੋਈ ਹੈ, ਕਿਹਦੇ ਨਾਲ ਗੱਲਬਾਤ ਹੋਈ ਹੈ। ਕਾਂਗਰਸ ਦਾ ਆਪਣਾ ਮਸਲਾ ਹੈ ਜੀ। ਮੈਂ ਤਾਂ ਇੱਕੋ ਗੱਲ ਕਹੂੰਗਾ, ਕਾਂਗਰਸ ਦਾ ਜਿੰਨੇ ਉਮੀਦਵਾਰ, ਰਾਜਾ ਵੜਿੰਗ ਕਹਿੰਦਾ ਮੈਂ ਮੁੱਖ ਮੰਤਰੀ ਬਣੂੰ, ਚੰਨੀ ਕਹਿੰਦਾ ਜੀ ਮੈਂ ਪਹਿਲਾਂ ਪਾਊਂ, ਮੇਰੇ ਜਿਹੜੇ ਪਹਿਲਾਂ ਕੰਮ ਰਹਿ ਗਏ ਸੀ ਉਹ ਮੈਂ ਪੂਰੇ ਕਰੂੰਗਾ, ਅਤੇ ਬਾਜਵਾ ਸਾਹਿਬ ਕਹਿੰਦੇ ਜੀ ਵੀ ਮੇਰੇ ਤਾਂ ਨੇੜੇ ਤੇੜੇ ਹੈ ਹੀ ਨਹੀਂ ਕੋਈ ਜੀ। ਭੱਠਲ ਸਾਹਿਬ ਆਪ ਦੀ ਗੱਲ ਕਰ ਰਹੇ ਆ ਜੀ, ਫਿਰ ਪ੍ਰਗਟ ਸਿੰਘ ਦੀ ਆਪ ਦੀ ਗੱਲ ਕਰ ਰਹੇ ਆ, ਫਿਰ ਰਾਣਾ ਗੁਰਜੀਤ ਜੀ ਕਹਿੰਦੇ ਵੀ ਮੇਰੇ ਤੋਂ ਕੇਪੇਬਲ ਕੋਈ ਬੰਦਾ ਹੈ ਨਹੀਂ, ਅਤੇ ਹੁਣ ਸਿੱਧੂ ਸਾਹਿਬ ਆ ਗਏ ਨੇ ਜੀ। ਅਤੇ ਅਲੱਗ-ਅਲੱਗ ਜਿਹੜੇ ਸੁਰਾਂ ਦੇ ਸਾਰੇ ਹੈਗੇ ਨੇ ਉਮੀਦਵਾਰ ਵੀ ਸਾਨੂੰ ਬਣਾਇਆ ਜਾਵੇ, ਚੀਫ ਮਿਨਿਸਟਰ ਦਾ ਕੈਂਡੀਡੇਟ ਸਾਨੂੰ ਬਣਾਇਆ ਜਾਵੇ। ਇਹਦਾ ਬਹੁਤ ਵੱਡਾ ਖਮਿਆਜ਼ਾ ਕਾਂਗਰਸ ਨੂੰ ਪਹਿਲਾਂ ਮਹਾਰਾਸ਼ਟਰ ਦੇ ਵਿੱਚ ਭੁਗਤਣਾ ਪਿਆ ਜੀ, ਉੱਥੇ ਕਾਂਗਰਸ ਆ ਰਹੀ ਹੈ ਜੀ। ਫਿਰ ਹਰਿਆਣਾ ਦੇ ਵਿੱਚ ਤਾਂ ਇਹਨਾਂ ਨੇ ਢੋਲ ਵਜਾਤੇ ਸੀ ਵੀ ਅਸੀਂ ਬਣ ਗਏ ਚੀਫ ਮਿਨਿਸਟਰ। ਹਰਿਆਣਾ ਦੇ ਵਿੱਚ ਇਹਨਾਂ ਦੇ ਤਿੰਨ ਚਾਰ ਉਮੀਦਵਾਰ ਸੀ। ਕੁਮਾਰੀ ਸ਼ੈਲਜਾ ਅੰਬਾਲੇ ਤੋਂ, ਉਹ ਕਹਿੰਦੇ ਜੀ ਮੈਂ ਮੁੱਖ ਮੰਤਰੀ ਤਾਂ ਬਣੀ ਪਈ ਹਾਂ ਜੀ। ਜਿਹੜੇ ਹੁੱਡਾ ਸਾਹਿਬ ਸੀਗੇ ਉਹ ਕਹਿੰਦੇ ਜੀ ਮੈਂ ਮੁੱਖ ਮੰਤਰੀ ਬਣਿਆ ਪਿਆ ਆਲਰੇਡੀ, ਦਸ ਸਾਲ ਪਹਿਲਾਂ ਚੀਫ ਮਿਨਿਸਟਰ ਰਹੇ ਹਰਿਆਣਾ ਦੇ। ਫਿਰ ਸੁਰਜੇਵਾਲਾ ਸਾਹਿਬ ਜਿਹੜੇ ਸੀਗੇ ਉਹ ਕਹਿੰਦੇ ਜੀ ਮੈਂ ਮੁੱਖ ਮੰਤਰੀ ਬਣਿਆ ਪਿਆ ਜੀ। ਫਿਰ ਇੱਕ ਦੋ ਹੋਰ ਸੀਗੇ ਜੀ, ਆਪਦੇ ਆਪਦੇ ਇਲਾਕਿਆਂ ਦੇ ਵਿੱਚ ਆਪਣੇ ਆਪਣੇ ਵਿਧਾਨ ਸਭਾ 'ਚ ਫੋਟੋਆਂ ਵੀ ਆਪਦੀਆਂ ਆਪਦੀਆਂ ਵੱਡੀਆਂ ਕਰਕੇ ਲਾਉਂਦੇ ਸੀ। ਅਤੇ ਹਰਿਆਣੇ 'ਚ ਕੀ ਹੋਇਆ ਜੀ, ਦੇਖੋ ਬੀਜੇਪੀ ਆ ਗਈ। ਅਤੇ ਇਸੇ ਤਰੀਕੇ ਨਾਲ ਪੰਜਾਬ ਦੇ ਵਿੱਚ ਵੀ ਇਹਨਾਂ ਦਾ ਜਿਹੜਾ ਜਦੋਂ ਹੁਣ ਆਹ ਤਰਨ ਤਾਰਨ ਦੀ ਇਲੈਕਸ਼ਨ ਹੋ ਕੇ ਹਟੀ ਹੈ ਜੀ, ਉੱਥੇ ਕਾਂਗਰਸ ਕਹਿੰਦੀ ਜੀ ਇਹ ਤਾਂ ਸੀਟ ਜਿੱਤੀ ਪਈ ਹੈ ਸਾਡੀ, ਸਾਡੀ ਤਾਂ ਬੱਲੇ ਬੱਲੇ ਹੈ ਜੀ, ਅਤੇ ਪੰਥਕ ਸੀਟ ਹੈ ਜੀ ਉੱਥੇ। ਔਰ ਸਾਡੇ ਸਵਰਗੀ ਡਾਕਟਰ ਸੋਹਲ ਸਿੰਘ, ਕਸ਼ਮੀਰ ਸਿੰਘ ਸੋਹਲ ਸਾਹਿਬ, ਉਹਨਾਂ ਦੀ ਕੈਂਸਰ ਨਾਲ ਮੌਤ ਹੋ ਗਈ ਸੀ, ਉਹ ਸੀਟ ਖਾਲੀ ਹੋਈ ਸੀਗੀ। ਆਮ ਆਦਮੀ ਪਾਰਟੀ ਨੂੰ ਸਾਰੇ ਕਹਿੰਦੇ ਜੀ ਇਹ ਤਾਂ ਪੰਜਵੇਂ ਨੰਬਰ 'ਤੇ ਆਊ, ਚੌਥੇ ਨੰਬਰ 'ਤੇ ਆਊ, ਪਰ ਜੋ ਰਿਜ਼ਲਟ ਆਏ ਆਮ ਆਦਮੀ ਪਾਰਟੀ ਜਿਹੜੀ ਹੈ ਅੱਛੇ ਮਾਰਜਨ ਨਾਲ ਉਹ ਸੀਟ ਜਿੱਤ ਕੇ ਜਿਹੜੀ ਹੈ ਜੀ, ਉਹਨੂੰ ਸੈਮੀ ਫਾਈਨਲ ਦੱਸ ਰਹੇ ਸੀ ਵਿਰੋਧੀ, ਉਹ ਸੈਮੀ ਫਾਈਨਲ ਜਿੱਤ ਲਿਆ। ਹੁਣ ਸੈਮੀ ਫਾਈਨਲ ਆ ਗਿਆ ਜੀ ਜ਼ਿਲ੍ਹਾ ਪ੍ਰੀਸ਼ਦ ਬਲਾਕ ਸਮਿਤੀਆਂ ਦੇ ਵੀ ਇਹ ਸੈਮੀ ਫਾਈਨਲ। ਜਿੰਨੀਆਂ ਇਲੈਕਸ਼ਨਾਂ ਹੋਈਆਂ ਨੇ ਪੰਜਾਬ ਦੇ ਵਿੱਚ, ਉਪ ਚੋਣਾਂ ਹੋਈਆਂ ਨੇ, ਚਾਹੇ ਉਹ ਕਾਰਪੋਰੇਸ਼ਨ ਦੀ ਇਲੈਕਸ਼ਨ ਆ, ਚਾਹੇ ਉਹ ਨਗਰ ਪੰਚਾਇਤ ਦੀ ਇਲੈਕਸ਼ਨ ਆ, ਨਗਰ ਕੌਂਸਲ ਦੀ ਇਲੈਕਸ਼ਨ ਆ, ਹੁਣ ਬਲਾਕ ਸਮਿਤੀ ਆ ਰਹੀ, ਜ਼ਿਲ੍ਹਾ ਪ੍ਰੀਸ਼ਦ, ਆਮ ਆਦਮੀ ਪਾਰਟੀ ਨੇ ਸਾਰੇ ਕਿਤੇ ਜਿਹੜਾ ਉਹ ਬਹੁਤ ਅੱਛਾ ਪਰਫਾਰਮ ਕੀਤਾ, ਬਹੁਤ ਅੱਛੇ ਮਾਰਜਨ ਨਾਲ ਸਾਰੀਆਂ ਸੀਟਾਂ ਜਿੱਤੀਆਂ ਨੇ। ਹੁਣ ਵੀ ਅਸੀਂ ਜਿੱਤਾਂਗੇ। ਦੇਵ ਮਾਨ ਬਤੌਰ ਐਮ ਐਲ ਏ ਆਪਣੀ ਤਨਖਾਹ ਵੀ ਗਰੀਬ ਬੱਚਿਆਂ ਦੇ ਉੱਪਰ ਖਰਚ ਕਰਦਾ ਜੀ, ਉਹਨਾਂ ਨੇ ਕਦੇ ਇੱਕ ਰੁਪਈਆ ਨਹੀਂ ਦਿੱਤਾ ਕਿਸੇ ਨੂੰ ਜੀ, ਸਗੋਂ ਉਲਟਾ ਗਰੀਬ ਬੱਚਿਆਂ ਦਾ ਵਜ਼ੀਫਾ ਖਾ ਗਏ ਸੀਗੇ ਜੀ। ਇਹ ਉਹਨਾਂ ਦੀ ਮੈਂਟੈਲਿਟੀ ਸੀਗੀ। ਉਹਨਾਂ ਦਾ ਤੇ ਸਾਡਾ ਬਹੁਤ ਫਰਕ ਹੈ ਜੀ। ਅਸੀਂ ਲੋਕਾਂ ਲਈ ਕੰਮ ਕਰਦੇ ਹਾਂ ਅਤੇ ਉਹ ਲੋਕਾਂ ਤੋਂ ਕੰਮ ਕਰਾਉਂਦੇ ਸੀਗੇ ਜੀ, ਉਲਟਾ ਉਹਨਾਂ ਤੋਂ ਜਿਹੜੇ ਆ ਪੈਸੇ ਇਕੱਠੇ ਕਰਕੇ ਜੇਬਾਂ 'ਚ ਪਾਉਂਦੇ ਸੀ। ਇਸੇ ਕਰਕੇ ਉਹ ਕੇਸ ਦਾ ਵੀ ਸਾਹਮਣਾ ਕਰ ਰਹੇ ਆ। ਵੱਡੇ ਐਲੀਗੇਸ਼ਨ ਨੇ, ਉਹਨਾਂ ਦੀ ਚਾਰ ਪੰਜ ਕਰੋੜ ਦੀ ਪ੍ਰਾਪਰਟੀ ਵੀ ਜ਼ਬਤ ਹੋ ਚੁੱਕੀ ਆ, ਬੇਟਾ ਉਹਨਾਂ ਦਾ ਭਗੌੜਾ ਹੋਇਆ ਹੋਇਆ। ਵਿਧਾਨ ਸਭਾ Nabha ਦੇ ਵਿੱਚ ਪੱਚੀ ਬਲਾਕ ਸੰਮਤੀਆਂ, ਤਿੰਨ ਜ਼ਿਲ੍ਹਾ ਪ੍ਰੀਸ਼ਦ ਨੇ। ਅਸੀਂ ਇਮਾਨਦਾਰੀ ਨਾਲ ਇਕੱਲੇ ਇਕੱਲੇ ਪਿੰਡ ਮੈਂ ਜਾ ਰਿਹਾ, ਕੁੰਡਾ ਖੜਕਾ ਰਿਹਾ, ਸਭ ਨੂੰ ਬੇਨਤੀ ਕਰ ਰਹੇ ਹਾਂ, ਆਪਣੀ ਗੱਲ ਦੱਸ ਰਹੇ ਹਾਂ। ਬਾਕੀ ਮੈਨੂੰ ਉਮੀਦ ਆ, ਪ੍ਰਮਾਤਮਾ ਨੂੰ ਅਰਦਾਸ ਕਰਕੇ ਸਵੇਰੇ ਘਰੋਂ ਚੱਲਦੇ ਹਾਂ ਕਿ ਸੰਗਤ ਵੱਡੀ ਹੁੰਦੀ ਹੈ, ਸੰਗਤ ਨੇ ਫੈਸਲਾ ਕਰਨਾ ਔਰ ਇੱਕ ਸੌ ਇੱਕ ਪਰਸੈਂਟ ਆਮ ਆਦਮੀ ਪਾਰਟੀ ਦੀ ਜਿਹੜੀ ਹੈ ਜਿੱਤ ਉਹ ਯਕੀਨੀ ਹੈ ਜੀ।
ਪਹਿਲਾਂ ਵੀ ਸਾਡੇ ਪਿੰਡੋਂ ਆਮ ਪਾਰਟੀ ਨੂੰ ਚੋਣ ਜਿੱਤ ਕੇ ਜਾਂਦੀ ਹੈ, ਚਾਹੇ ਐਮ ਪੀ ਦੀ ਹੈ ਚਾਹੇ ਕੋਈ ਹੋਰ ਚੋਣ ਹੈ, ਅਤੇ ਹੁਣ ਵੀ ਭਰਾ ਸਾਡਾ ਖੜ੍ਹਿਆ ਤਾਂ ਇਹਨੂੰ ਪੂਰਾ ਸਹਿਯੋਗ ਦੇਵਾਂਗੇ।
ਕਿੰਨੇ ਪਰਿਵਾਰ ਸ਼ਾਮਿਲ ਹੋਏ ਨੇ?
ਪਰਿਵਾਰ ਤਾਂ ਜੀ ਵੀਹ ਪੱਚੀ ਘਰ ਹੋ ਗਏ।
ਕੁਛ ਬੋਲਦੇ।
ਇਲੈਕਸ਼ਨ ਦੇਰ ਹੋ ਗਈ, ਇੱਕ ਸਾਲ ਪਹਿਲਾਂ ਹੋਣੀ ਸੀ, ਪਰ ਦੇਰ ਤੋਂ ਬਾਅਦ ਵੀ ਜਿਵੇਂ ਤੁਸੀਂ ਦੇਖਦੇ ਹਾਂ ਆਪਾਂ ਪਿੰਡਾਂ ਦੇ ਵਿੱਚ ਰੁਝਾਨ ਬਣਿਆ ਵਾ। ਪਾਰਟੀ ਵਿਕਾਸ ਕੰਮਾਂ 'ਤੇ ਆਪਣਾ ਏਜੰਡਾ ਰੱਖੂਗੀ। ਸੜਕਾਂ ਜਿਹੜੀਆਂ ਹੋ ਰਹੀਆਂ ਨੇ, ਵਿਕਾਸ ਆ ਜਿਹੜਾ, ਜਿਵੇਂ ਟੋਲ ਪਲਾਜ਼ੇ ਖਤਮ ਕੀਤੇ ਨੇ, ਬਿਜਲੀ ਆ ਜਿਹੜੀ ਚੌਵੀ ਘੰਟੇ ਫ੍ਰੀ ਆ ਰਹੀ ਹੈ, ਕੋਈ ਕੱਟ ਨਹੀਂ ਆ ਰਿਹਾ, ਅਤੇ ਬਿਜਲੀ ਜਿਹੜੀ ਖੇਤਾਂ ਵਾਲੀ ਆ ਉਹ ਦਿਨੇ ਕਿਸਾਨ ਲਾ ਰਹੇ ਨੇ, ਚਲਾ ਰਹੇ ਨੇ, ਜਿਵੇਂ ਪਾਣੀ ਦਿਨੇ ਲਾ ਰਹੇ ਨੇ ਅਤੇ ਆਲੂਆਂ ਨਾਲ ਅੱਗੇ ਨਹੀਂ ਰਾਤ ਨੂੰ ਫਿਰੀ ਜਾਂਦੇ ਸੀ। ਬਹੁਤ ਵੱਡਾ ਵਿਕਾਸ ਦਾ ਕੰਮ ਆ ਜਿਹੜਾ। ਅਤੇ ਮਾਨ ਸਾਹਿਬ ਨੇ ਸਕੂਲ ਜਿਹੜੇ ਆਪਣੇ ਭਾਦਸੋਂ ਦੇ ਵਿੱਚ ਵੀ ਬਹੁਤ ਵੱਡਾ ਸਕੂਲ ਜਿਹੜਾ ਗਿਆਰਾਂ ਕਰੋੜ ਰੁਪਏ ਦੀ ਲਾਗਤ ਨਾਲ ਬਣ ਰਿਹਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਨਿਹਾਰ ਬਦਲ ਜੂਗੀ।
ਮੈਨੂੰ ਬਹੁਤ ਵੱਡਾ ਮਾਣ ਹੈ, ਮੇਰੇ ਨਾਲ ਲੱਗਦਾ ਪਿੰਡ ਆ ਜਾਤੀਵਾਲ, ਜਿੱਥੋਂ ਮੈਂ ਬਲਾਕ ਸੰਮਤੀ ਮੈਂਬਰ ਖੜ੍ਹਾ ਹੋਇਆ ਅਤੇ ਸਾਡੇ ਨਿਰਭੈ ਜੀ ਜ਼ਿਲ੍ਹਾ ਪ੍ਰੀਸ਼ਦ ਨੇ ਅਤੇ ਬਾਰਾਂ ਤੇਰ੍ਹਾਂ ਜਿਹੜੇ ਪਰਿਵਾਰ ਨੇ ਇਹ ਆਮ ਆਦਮੀ ਪਾਰਟੀ ਵਿੱਚ ਮੰਨ ਲਾ ਵੀ ਜੁਆਇਨ ਹੋਏ ਨੇ ਅਤੇ ਜਿਹੜੀ ਵੀ ਇਹਨਾਂ ਦੀ ਜਾਤੀਵਾਲ ਦੀ ਬਾਗਡੋਰ ਹੈ ਉਹ ਅੰਮ੍ਰਿਤ ਵੀਰ ਹੈ ਸਾਡਾ ਇਹ ਕਰੂਗਾ ਅਤੇ ਅਸੀਂ ਇਹਦੀ ਹਰ ਪੱਖੋਂ ਜਦੋਂ ਵੀ ਸਾਡੀ ਸਾਨੂੰ ਫੋਨ ਕਰੂਗਾ ਅਸੀਂ ਇਹਦੇ ਨਾਲ ਖੜ੍ਹਾਂਗੇ ਅਤੇ ਇਹ ਅੱਜ ਸਾਡੇ ਨਾਲ ਖੜ੍ਹੇ ਨੇ, ਅਸੀਂ ਵੀ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਾਂਗੇ। ਅਤੇ ਇਸ ਪੂਰੇ ਜਾਤੀਵਾਲ ਅਤੇ ਜਿਹੜੇ ਮੇਰੇ ਵੀਰ ਅੱਜ ਜੁਆਇਨ ਹੋਏ ਨੇ ਅਤੇ ਜਿਨ੍ਹਾਂ ਨੇ ਸਾਨੂੰ ਭਰੋਸਾ ਦਿੱਤਾ ਕਿ ਤੁਹਾਨੂੰ ਜਿਤਾ ਕੇ ਭੇਜਾਂਗੇ, ਉਹਨਾਂ ਦਾ ਤਹਿ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਬਹੁਤ ਅੱਛਾ ਮਾਹੌਲ ਹੈ। ਮੇਰੇ ਯਾਦ ਹੈ ਜਿੱਦਾਂ ਦੋ ਹਜ਼ਾਰ ਬਾਈ 'ਚ ਮਾਹੌਲ ਸੀਗਾ, ਲੋਕਾਂ ਦਾ ਬਹੁਤ ਮਨ ਸੀਗਾ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ ਨੂੰ, ਉੱਦਾਂ ਹੀ ਹੁਣ ਪਿੰਡਾਂ 'ਚ ਜਾ ਰਹੇ ਹੈ, ਉਸੇ ਤਰ੍ਹਾਂ ਦਾ ਮਾਹੌਲ ਹੁਣ ਲੋਕ ਆਮ ਆਦਮੀ ਪਾਰਟੀ 'ਤੇ ਕੰਮਾਂ ਤੋਂ ਬਹੁਤ ਖੁਸ਼ ਨੇ, ਸਾਡੇ ਐਮ ਐਲ ਏ ਸਾਹਿਬ ਤੋਂ ਬਹੁਤ ਖੁਸ਼ ਨੇ, ਸ- ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਤੋਂ ਬਹੁਤ ਖੁਸ਼ ਨੇ ਅਤੇ ਬਹੁਤ ਵਧੀਆ ਹੁੰਗਾਰਾ ਜੀ।